ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਮੇਰੀ ਸਗਾਈ ਹੈ ਜੀ, ਤੁਸੀਂ ਜ਼ਰੂਰ ਪਹੁੰਚਣਾ ਸੀ, ਤੁਸੀਂ ਸਾਰੇ ਜਣੇ ਲੇਟ ਹੋ ਗਏ। ਅਸੀਂ ਅੱਜ ਅੰਗੇਜਮੈਂਟ ਕਰ ਰਹੇ ਹਾਂ। ਤੁਹਾਡੇ ਸਾਰਿਆਂ ਦੀ ਸਾਨੂੰ ਦੁਆਵਾਂ ਦੀ ਲੋੜ ਹੈ, ਸਾਡੀ ਜੋੜੀ ਹਮੇਸ਼ਾ ਬਣੀ ਰਹੇ, ਠੀਕ ਹੈ, ਬੁਰੀਆਂ ਨਜ਼ਰਾਂ ਤੋਂ ਵੀ ਬਚ ਕੇ ਰਹੇ। ਤੇ ਦੇਖੋ, ਮੈਨੂੰ ਕੁੜੀ ਵਾਲੇ ਨੇ ਬਹੁਤ ਸੋਹਣੀ ਰਿੰਗ, ਮੁੰਡੇ ਵਾਲੇ ਨੇ ਬਹੁਤ ਸੋਹਣੀ ਰਿੰਗ ਪਾਈ ਆ। ਤੁਹਾਨੂੰ ਵੀ ਅਸੀਂ ਸੋਹਣੀ ਪਾਤੀ ਹੈ ਨਾ?
ਸੋਹਣੀ ਪਾਤੀ।
ਤੇ ਜੀ ਪਹੁੰਚੇ ਹੋਏ ਆ ਜੀ ਅਸੀਂ ਜਵੈਲਰ ਦੀ ਸ਼ਾਪ ਤੇ। ਤੇ ਭਾਈ ਕੁਛ ਨਿਆਣਿਆਂ ਦੇ ਪੈਸੇ ਇਕੱਠੇ ਹੋਏ ਪਏ ਸੀਗੇ ਤੇ ਦੇਖ ਲਈਏ ਜੇ ਕੁਛ ਬਣਦੀ ਹੈ।
ਨਿਆਣਿਆਂ ਨੇ ਖਿਲਾਰ ਤੇ, ਜੈਸਮੀਨ ਨੇ ਇਕੱਠੇ ਕਰ ਲਏ।
ਮੈਂ ਇਕੱਠੇ ਕਰ ਲਏ, ਕਿਉਂਕਿ ਹੁਣ ਤੁਹਾਨੂੰ ਵੀ ਜਿੱਦਾਂ ਕਿ ਪਤਾ ਹੀ ਆ ਵੀ ਹੁਣ ਜਿਉਂ ਜਿਉਂ ਟਾਈਮ ਅੱਗੇ ਵੱਧਦਾ ਜਾ ਰਿਹਾ ਹੈ, ਸੋਨੇ ਦਾ ਰੇਟ ਵੱਧਦਾ ਹੀ ਜਾ ਰਿਹਾ, ਤਾਂ ਇਸ ਕਰਕੇ ਫਾਇਦਾ ਹੈ। ਤੇ ਇੱਕ ਦਿਨ ਮੈਂ ਜਾਂਦੀ ਜਾਂਦੀ ਭਾਜੀ ਦੇ ਕੋਲ ਵੀ ਪੁੱਛ ਕੇ ਗਈ ਸੀ ਵੀ ਭਾਜੀ ਵੀ ਇੰਨੇ ਕੁ ਪੈਸੇ ਹੋ ਗਏ, ਵੀ ਕੀ ਕੀਤਾ ਜਾਵੇ। ਭਾਜੀ ਕਹਿੰਦੇ ਖੰਡਾ ਬਣ ਸਕਦਾ, ਥੋੜੇ ਜਿਹੇ ਹੋਰ ਪੈਸੇ ਪਾ ਕੇ 50-60 ਹਜ਼ਾਰ ਰੁਪਏ ਤੂੰ ਪਾ ਲਾ, ਇਦਾਂ ਦਾ ਜਿਵੇਂ ਹੁਣ ਮੰਗਲ ਸੂਤਰ ਦੇ ਵਿੱਚ ਲੋਕਟ ਪਿਆ, ਇਹ ਵੀ ਬਣ ਸਕਦਾ ਤੇਰਾ।
ਮਤਲਬ ਸੋਨੇ ਦੀ ਚੈਨ।
ਸੋਨੇ ਦੀ ਚੀਜ਼ ਬਣ ਜਾਣੀ ਮਤਲਬ।
ਲੋਕਟ ਪੈ ਜੂ, ਜਿੱਦਾਂ ਸੋਨੇ ਦੀ ਚੈਨ ਦੇ ਵਿੱਚ ਲੋਕਟ ਪੈ ਸਕਦਾ।
ਤੇ ਕਹਿੰਦੇ ਜੇ ਬਿਸਕੁਟ ਬਣਾਉਣਾ ਤਾਂ ਭਾਈ ਥੋੜਾ ਜਿਹਾ ਫਿਰ ਤਾਂ 70-80 ਹਜ਼ਾਰ ਰੁਪਏ ਦਾ ਚਾਹੀਦਾ ਹੈ, ਤਾਂ ਹੀ ਤੇਰਾ ਸੋਹਣਾ ਮਾੜਾ ਮੋਟਾ ਬਣੂਗਾ ਬਿਸਕੁਟ। ਤਾਂ ਫਿਰ ਇਸ ਕਰਕੇ ਅਸੀਂ ਦੇਖ ਰਹੇ ਹਾਂ। ਲੈ ਤੂੰ ਵੀ ਪਾ ਕੇ ਦੇਖ ਰਿੰਗ, ਦੇਖ ਤਾਂ ਲੈ ਪਾ ਕੇ।
ਖੋਲੀ ਨਾ ਹੁਣ, ਕਹਿ ਤਾਂ
ਇਹ ਸਾਲੀ ਨੂੰ ਪੈ ਗਈ, ਸਮਝ ਲੈ, ਇਹ ਤੇਰੀ ਸਾਲੀ ਨੂੰ ਪੈ ਗਈ। ਲਿਓ, ਬਹੁਤ ਸੋਹਣੀਆਂ ਸੋਹਣੀਆਂ ਰਿੰਗਸ।
ਤੇਰੀ ਸਾਲੀ।
ਮੁੰਡਾ ਹੈ, ਮੈਂ ਕੁੜੀ ਹਾਂ। ਸੋਹਣੀ ਹੈ। ਆ ਲਓ ਭਾਜੀ, ਵੈਸੇ ਕੀ ਪ੍ਰਾਈਸ ਚੱਲ ਰਿਹਾ ਗੋਲਡ ਦਾ?
ਗੋਲਡ ਬੈਂਡ 1,13,900 ਹੈ।
13 ਹੋ ਗਿਆ?
ਭਾਜੀ, ਡਾਊਨ ਆ ਗਿਆ ਹੈ ਨਾ ਜੀ?
1,13,000, ਹਾਂਜੀ ਵੀ ਡਾਊਨ ਆ ਗਿਆ।
ਪਹਿਲਾਂ ਤਾਂ ਮੈਂ ਕਹਿੰਦਾ 1.25 ਤੱਕ ਜਾਇਆ ਹੈ ਜੀ।
ਹਾਂਜੀ ਭਾਜੀ, ਹਾਂਜੀ।
ਇਹ 22 ਕੈਰਟ ਦਾ ਰੇਟ ਹੈ ਜੀ?
22 ਕੈਰਟ ਦਾ।
ਜਿਹੜਾ 24 ਹੈ ਜੀ?
ਉਹ ਅੱਜ ਹੋਊਗਾ ਭਾਜੀ 1,24,000 ਦੇ ਕਰੀਬ।
1,24,000।
ਉਹ 1,25,000 ਸੀਗਾ ਅੱਜ।
ਉਹ ਇੰਨੀ ਘੁੰਮੀ।
ਮੈਂ ਰੋਜ਼ ਦੇਖਦੀ ਹਾਂ ਸਵੇਰੇ।
1500 ਉੱਪਰ ਨੀਚੇ ਹੋ ਜਾਂਦਾ ਜੀ।
ਉਹ ਲਾਸਟ ਦੇ ਵਾਲਾ ਦਿਖਾਇਓ, ਹਾਂ, ਆਹ ਦਿਖਾਇਓ।
ਮੈਂ ਦੇਖਦੀ ਹੁੰਦੀ ਹਾਂ ਵੀ ਦੇਖਾਂ 2-4 ਹਜ਼ਾਰ ਘਟਿਆ ਕਿ ਨਹੀਂ ਘਟਿਆ।
ਫੇਰ ਵੀ ਬਹੁਤ ਫਰਕ ਪੈ ਗਿਆ, ਉਹ 15 ਪਰ ਪਹੁੰਚ ਗਿਆ।
ਹਾਂ ਹਾਂ, 13 ਪਰ।
15-15 ਹਜ਼ਾਰ ਰੁਪਏ ਘਟ ਗਿਆ ਅੱਗੇ।
15,000 ਰੁਪਇਆ ਟੁੱਟ ਗਿਆ ਜੀ।
ਸੋਹਣਾ ਹੈ।
ਬਿਲਕੁਲ, ਬਿਲਕੁਲ।
ਚਾਂਦੀ ਹੈ?
Italian silver.
Italian silver.
Italian ਚ। ਇਹਦਾ ਕੀ ਪ੍ਰਾਈਸ, ਕਿੱਦਾਂ ਮਿਲਦਾ ਹੁੰਦਾ ਹੈ ਭਾਜੀ?
ਬਾਈ weight ਹੀ ਹੈ।
ਵੇਟ ਦੇ ਹਿਸਾਬ ਨਾਲ।
ਕਿੰਨਾ ਸੋਹਣਾ ਹਨਾ ਇਹ ਪੀਸ ਵੈਸੇ।
ਜਿਹੜੀ ਬਾਹਰ ਤੇ ਅਮਰੀਕਾ ਵਾਲੀ ਮਾਸੀ ਆਈ, ਇਦਾਂ ਦੇ ਅਮਰੀਕਾ ਵਾਲੀ ਮਾਸੀ ਪਤਾ ਨੀ ਕੌਣ ਇਦਾਂ ਦੇ ਦੇ ਕੇ ਗਏ ਸੀਗੇ ਉਹ।
ਕੌਣ?
ਹਾਂ, ਅਮਰੀਕਾ ਵਾਲੀ ਮਾਸੀ ਪਤਾ ਨਹੀਂ ਕਿਹੜੀ।
ਸ਼ਾਇਦ ਅਮਰੀਕਾ ਵਾਲੀ ਮਾਸੀ ਉਹ ਦੇ ਕੇ ਗਈ ਸੀਗੀ, ਇਦਾਂ ਦਾ ਦੇ ਕੇ ਗਏ ਸੀਗੇ, ਬਲੂ ਕਲਰ ਦਾ ਵਿੱਚ ਸੀਗਾ ਉਹਦੇ, ਬਹੁਤ ਸੋਹਣੇ ਸੀਗੇ ਉਹ ਤਾਂ।
ਭਾਜੀ, ਵੈਸੇ ਇਹਦਾ ਵੇਟ ਕਰਕੇ ਦੱਸਿਓ ਮੈਨੂੰ, ਇਹਦਾ ਕੀ ਪ੍ਰਾਈਸ ਬਣਦਾ ਹੈ?
ਹਾਂਜੀ।
ਦੇਖਿਓ ਤਾਂ ਇਹਦਾ,
ਬਸ ਬੇਟਾ।
ਕਿਹੜੇ ਵਾਲਾ?
ਜੇ ਆਪਣਾ ਬਜਟ 'ਚ ਦੇਖਦੇ ਆ।
ਅਰੇ ਜਮਾ ਛੋਟਾ ਜਿਹਾ ਉਹਦੇ ਨਾਲ।
ਕਿੰਨਾ?
5300, 5300।
2000 ਰੁਪਏ ਦਾ ਭਾਈ।
2000 ਦਾ
ਇਹ ਤਾਂ ਠੀਕ ਆ।
ਹੈ ਤਾਂ ਠੀਕ ਆ।
ਇਹ ਇਟਾਲੀਅਨ ਸਿਲਵਰ ਹੈ ਨਾ।
ਪਰ ਦੇ ਤਾਂ ਲਈਦਾ, ਪੈਂਦਾ ਇੰਨਾ ਹੈ ਨਹੀਂ, ਫਿਰ ਇਹ ਵਿਚਾਰਾ 500 ਦਾ ਰਹਿ ਜਾਣਾ ਬਾਅਦ ਚੋਂ।
ਗੱਲ ਤਾਂ ਉੱਥੇ ਆ ਗਈ।
ਉਹਦਾ ਫਿਰ ਚੀਜ਼ ਭਾਈ ਜਿਹੜੀ ਇੱਕ ਵਾਰ ਯੂਜ਼ ਹੋ ਗਈ, ਉਹ ਗੱਡੀ ਏਜੰਸੀ ਚੋਂ ਕੱਢ ਲਓ, ਉਹ ਕਿਹੜਾ ਫਿਰ ਓਨੇ ਦੀ ਉਹ ਵਿਕਦੀ ਹੈ।
ਹੁਣ ਫਿਰ ਉਹ ਐਵੇਂ ਦੀ ਚੀਜ਼ ਲਓ ਨਾ, ਸੋਨਾ ਸੋਨਾ ਜਿਹੜਾ ਉਹਨਾਂ ਕੀ ਰਵੇ ਨਾ ਸਮਾਨ।
ਜਿਹੜਾ ਜਿਹੜਾ ਵੱਧ ਹੀ ਜਾਵੇ ਹੈ।
ਫਿਰ ਤੁਸੀਂ ਪਿਓਰ ਲਓ ਨਾ, ਫਿਰ ਆਰਨਾਮੈਂਟ ਨਾ ਲਓ, ਫਿਰ ਪਿਓਰ ਲਓ।
ਓਕੇ,
ਹਾਂ ਜੀ ਹਾਂ।
ਫਿਰ 24 ਕੈਰਟ ਲਓ, ਡਲੀ ਲਓ ਫਿਰ।
ਇੱਕ ਉਹ ਵੀ ਕਰਿਓ ਵੀ ਚੱਕਿਓ, ਦੋਵੇਂ ਚੱਕ ਲਿਓ ਜੀ, ਦੇਖਣੇ ਮੈਂ।
ਭਾਜੀ ਵੈਸੇ ਜਿੱਦਾਂ ਹੁਣ ਸੋਨੇ ਦਾ ਰੇਟ ਹੁਣ ਪਿੱਛੇ ਮੁੜਿਆ ਆ, ਜੇ ਮੰਨ ਲਓ ਗਾਹਾਂ ਉਮੀਦ ਹੈ ਵਧਣ ਦੀ ਆ ਕਿ ਕਿਵੇਂ ਆ ਜੀ?
ਹਾਂ
ਭਾਈ ਸੋਨਾ ਫਿਰ ਤੇਜ਼ ਹੋਣਾ, 1.5 ਲੱਖ, 1.5 ਲੱਖ ਫੁੱਟ ਜਾਊਗਾ।
ਤੇਜ਼ ਹੋ ਜਾਣਾ ਨੇ।
ਇਹ ਵੀ ਸਿਲਵਰ ਹੀ ਹੈ।
ਜਿਵੇਂ ਹੁਣ ਵਿਆਹ ਸ਼ਾਦੀ ਸ਼ੁਰੂ ਹੋ ਗਏ, ਹੁਣ ਫੇਰ ਤੇਜ਼ ਹੋ ਜਾਣਾ।
ਇਹ ਡਾਇਮੰਡ।
ਉਹ ਇੰਨਾ ਨਹੀਂ ਭਾਈ ਫਰਕ ਪੈਂਦਾ, ਬਹੁਤ ਤੇਜ਼ੀ ਹੈ ਸੋਨੇ 'ਚ, ਮੰਦਾ ਨਹੀਂ ਹੈਗਾ।
ਆਹ ਆ ਕਿੰਨੇ ਦੀ ਹੋਊ?
ਅੱਛਾ ਜੀ। ਹੂੰ
ਫਿਊਚਰ 'ਚ ਤੇਜ਼ੀ ਹੈ, ਮੰਦਾ ਨਹੀਂ ਹੈਗਾ।
ਇਹਦੀਆਂ ਕੁੜੀਆਂ ਲੈਣੀ ਚਾਹੀਦੀਆਂ, ਪਤਾ ਗਿਫਟ ਦੇ ਦਿੰਦੀਆਂ ਝੱਟ।
ਹੂੰ
ਯਾਰ, ਇੱਕ ਚੀਜ਼ ਯਾਦ ਹੈ, ਡਾਇਮੰਡ ਦੀ ਰਿੰਗ ਪਾਉਣੀ ਤੁਸੀਂ ਦਸੰਬਰ ਚ ਮੈਨੂੰ ਉਹਦੇ ਨੂੰ ਮੈਰਿਜ ਐਨੀਵਰਸਰੀ ਨੂੰ।
ਹੂੰ। ਬੱਲੇ ਬੱਲੇ।
ਕਰਦਾ ਪਸੰਦ ਮੈਂ ਉਰੇ ਤਾਂ ਕੋਈ।
ਭਾਜੀ ਆਪਣੇ ਕੋਲ ਡੁਪਲੀਕੇਟ ਮਿਲਦੀ ਆ ਡਾਇਮੰਡ ਦੀ?
ਉਹ ਦੇ ਹੀ ਨਹੀਂ ਸਕਦੇ, ਉਹਨਾਂ ਦੀ ਵੀ ਮੈਂ ਕੁੜੀ ਆ, ਉਹ ਦੇ ਹੀ ਨਹੀਂ ਸਕਦੇ।
ਆ ਵੀ ਡਾਇਮੰਡ ਦੀ ਆ?
ਨਹੀਂ, ਇਹ ਸਿਲਵਰ ਆ ਸਾਰੀ, ਇਹੀ ਡਾਇਮੰਡ।
ਨਹੀਂ, ਇਹ ਚਾਂਦੀ ਹੈ।
ਆਰਟੀਫਿਸ਼ਲ ਲੈ ਦਾਂਗੇ ਕੋਈ।
ਆ ਲੈ ਲਾ, ਆ ਲੈ ਲਾ ਬੱਚੇ।
ਮੇਰੀ ਗੱਲ ਸੁਣੋ, ਆਹ ਡਾਇਮੰਡ ਪਿਆ ਇੱਧਰ ਹਨਾ ਬਾਜੀ?
ਹਾਂਜੀ।
ਅੱਛਾ, ਆ ਸਾਰਾ ਡਾਇਮੰਡ ਆ।
ਟੌਪਸੀ ਦਿਵਾ ਦੋ, ਟੌਪਸੀ ਦਿਖਾ ਦੋ। ਆਪਾਂ ਇਹਨਾਂ ਦਾ ਵੀ weight ਨਾਲੇ ਹੋਣਾ ਭਾਜੀ।
ਅੱਛਾ, ਟੌਪਸ ਆ ਇਹ।
ਵੇਟ, ਹਾਂ।
ਆ ਦੇਖਿਓ, ਕਰਿਓ ਇਹਨਾਂ ਦਾ weight, ਪਤਾ ਤਾਂ ਕਰ ਲਊਂਗਾ।
ਇਹ ਅਲੱਗ ਅਲੱਗ ਹੈ, ਕੋਈ 25,000 ਦਾ, ਕੋਈ 30,000 ਦਾ, ਕੋਈ 35,000 ਦਾ, ਅਲੱਗ ਅਲੱਗ ਹੈ। ਮਤਲਬ 35, 30, 35,000 ਤੋਂ ਰੇਂਜ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੀ।
ਰਿੰਗ ਰੁੰਗ ਠੀਕ ਰਹਿੰਦੀ ਹੈ, ਪੈ ਜਾਂਦੀਆਂ ਆ ਕੰਨਾਂ।
ਹੂੰ ਹੂੰ ਹੂੰ।
ਡਾਇਮੰਡ ਚ ਰਿੰਗਸ ਦਿਖਾਇਓ।
ਰਿੰਗਾਂ
ਮੈਂ ਦਿਖਾ
ਪਹਿਲਾਂ ਆ ਕਰੋ, ਆਹ ਕਰੋ ਕਰੋ।
ਠੀਕ ਰਹਿੰਦੀਆਂ। ਕੰਨਾਂ ਕੁੰਨਾਂ ਦੇ ਤਾਂ ਕਿੱਥੇ ਪੈਂਦੇ ਆ, ਦੂਏ ਠੀਕ ਰਹਿੰਦੇ ਆ।
ਕਿੰਨੇ? 140।
ਇਹ ਅੰਦਾਜ਼ਾ ਹੋਣਗੇ 40 45 ਹਜ਼ਾਰ ਰੁਪਏ।
ਅੱਛਾ,
40-45 ਹਜ਼ਾਰ।
ਟੈਨਸ਼ਨ ਨਾ ਲਓ, ਇੰਨੇ ਪੈਸੇ ਨਹੀਂ ਮੈਂ ਲਵਾਉਂਦੀ।
ਹੂੰ।
ਉਹ ਕਹਿੰਦੀ ਮੈਂ ਨਕਲੀ ਹੋ ਲੈਣਾ।
ਨਕਲੀ ਨਹੀਂ ਲੈਂਦੀ ਹੈਗੀ, ਲੈਣੇ ਮੈਂ ਅਸਲੀ।
ਇਹ ਚੱਕ ਲਾਂ ਇਹ ਡਾਇਮੰਡ ਦੀ ਰਿੰਗ ਦੇਖਣੀ ਤੁਹਾਨੂੰ?
ਡਾਇਮੰਡ ਦੀ ਰਿੰਗ ਦਿਖਾਇਓ।
ਹਾਂ, ਰਿੰਗ ਦਿਖਾ ਦਿਓ।
ਹਾਂ ਹਾਂ, ਇਹ
ਇਹ 'ਚ ਪਾ ਲਓ।
ਹਾਂਜੀ, ਇਹ ਕਰ ਦਿਓ ਭਾਜੀ ਕਲੀਨ।
ਰੱਖ ਲਓ ਤੁਸੀਂ। ਵੈਸੇ ਆ ਕਿੰਨੀ ਬੜੀ ਸੀ, ਬਹੁਤ ਸੋਹਣੀ ਸੀਗੀ ਰਿੰਗ।
ਬੜੀ ਬਹੁਤ ਆ।
ਇਹਦੇ ਚੋਂ ਦੇਖਾਂ ਇਹ ਤਾਂ ਦੁਨੀਆ ਹੀ।
ਮੈਨੂੰ ਹਰ ਵਾਰ ਦਵਾ ਦਿੰਦੇ ਆ ਇਹ ਕਿਸੇ ਨਾ ਕਿਸੇ ਵਜ੍ਹਾ ਨਾਲ, ਹੁਣ ਨਹੀਂ ਲੱਭਣਾ ਮੈਂ, ਹੁਣ ਦਵਾਓ ਮੈਨੂੰ। ਦੀਦੀ ਐਂ ਥੋੜੀ ਚੱਲਦਾ ਹੁੰਦਾ।
ਕੋਈ ਗੱਲ ਨਹੀਂ, ਦਵਾ ਦਾਂਗੇ ਤੈਨੂੰ ਹੱਦ।
ਸੂਟ ਪਿੱਛੇ ਚੱਲ ਕੋਈ ਨਾ, ਫਿਰ ਮੈਂ ਹਾਂ ਚਲੋ ਕੋਈ ਨਾ ਵੀ ਹਲੇ ਪੈਸੇ ਨਹੀਂ ਹੋਣੇ ਤਾਂ ਹੀ ਕਹਿੰਦੀ ਆ। ਮੈਂ ਹਮੇਸ਼ਾ ਸਮਝਦੀ ਆ ਨਾ ਗੱਲ ਤੁਹਾਡੀ।
ਇਹ ਵਿਚਾਰੇ
ਹਾਂ
ਹੁਣ ਨਹੀਂ,
ਇਹਦੀ ਵਿਚਾਰੇ ਦੀ ਆਦਤ ਆ।
ਹੁਣ ਨਹੀਂ, ਹੁਣ ਆਦਤ ਨਹੀਂ ਹੈਗਾ। ਹੁਣ ਵਿਆਹ ਹੋਣਾ, ਸਾਲ ਸਾਲ ਹੋਣਾ ਵਿਆਹ ਨੂੰ, ਮੈਨੂੰ ਪਤਾ ਮੈਂ ਕਿਵੇਂ ਕੱਟਿਆ।
ਵਿਆਹ ਹੋਣਾ, ਸਾਲ ਬਾਅਦ ਵਿਆਹ ਹੋਣਾ।
ਸੁਣ ਤਾਂ, ਮੈਨੂੰ ਪਤਾ ਮੈਂ ਕਿਵੇਂ ਕੱਟਿਆ ਸਾਲ, ਤੇ ਹੁਣ ਮੈਨੂੰ ਬਸ ਦਵਾਓ।
ਹਾਂ, ਬੱਲੇ, ਤੈਨੂੰ ਤਾਂ ਰੋਟੀ ਨਹੀਂ ਤੀ ਮਿਲਦੀ ਪੂਰੇ ਸਾਲ ਚ, ਕਹਿੰਦੀ ਮੈਨੂੰ ਪਤਾ।
ਰੋਟੀ ਦੀ ਨਹੀਂ ਗੱਲ ਕਰਦੀ, ਰੋਟੀ ਤਾਂ ਮਿਲਦੀ ਸੀ।
ਹਾਂ
ਰੋਟੀ ਤਾਂ ਮਿਲ ਜਾਣੀ ਹੈ।
ਲੜ ਪੜ ਕੇ
ਸਾਲ ਬਾਅਦ ਤਾਂ ਹੱਕ ਬਣਦਾ ਹੀ ਹੈ, ਮਹੀਨੇ ਬਾਅਦ, ਸਾਲ ਬਾਅਦ ਤਾਂ ਹੱਕ ਬਣਦਾ ਹੀ ਹੈ।
ਸਾਲ ਬਾਅਦ
ਹਾਂ ਜੀ, ਇਹ ਤਾਂ ਹੈ। ਇਹਨੂੰ ਹੁਣ ਦਵਾ ਦੇਣਾ ਮੈਂ ਆਰਟੀਫਿਸ਼ਲ।
ਉਹਦਾ ਤਾਂ ਵਿਚਾਰੇ ਦਾ ਫਾਇਦਾ ਹੀ ਆ, ਉਹਨੇ ਤਾਂ ਕਹਿਣਾ ਹੀ ਆ।
ਉਹਨਾਂ ਨੇ ਤਾਂ ਕਹਿਣਾ ਹੀ ਆ, ਉਹੀ ਤਾਂ ਗੱਲ ਹੈ। ਚਲੋ ਕੋਈ ਨਾ,
ਚੱਲ ਆਪਣਾ ਵੀ ਫਾਇਦਾ ਹੋ ਗਿਆ।
ਹੂੰ।
ਕਦੇ ਤੁਸੀਂ ਪਾ ਲਿਆ, ਕਦੇ ਮੈਂ ਪਾ ਲਿਆ, ਇੱਕੋ ਗੱਲ ਆ ਦੀਦੀ।
ਨਾ ਭਾਈ, ਮੇਰੇ ਤਾਂ ਨਿਆਣਿਆਂ ਨੇ ਵਿੱਚ ਤੇ ਡਾਇਮੰਡ ਖਿੱਚ ਕੇ ਲੈ ਜਾਣਾ।
ਚਲੋ
ਰਿੰਗ ਰਿੰਗ ਰਹਿ ਜਾਣੀ, ਡਾਇਮੰਡ ਉਹਨਾਂ ਨੂੰ ਉੱਪਰ ਤੇ ਖਿੱਚ ਕੇ ਲੈ ਜਾਣਾ।
ਲਓ ਜੀ ਭਾਜੀ ਲੱਗੇ ਹੁਣ ਪਟਾਰੀ ਖੋਲਣ ਭਾਈ, ਡਾਇਮੰਡ ਦੀਆਂ ਰਿੰਗਾਂ।
ਦੇਖ ਜੈਸਮੀਨ ਚੱਕ ਕਿਹੜੀ ਲੈਣੀ ਆ।
ਵਾਹ ਜੀ ਵਾਹ,
ਅੰਨੀ ਬੜੀਆਂ ਨਹੀਂ ਲੈਣੀਆਂ ਹੈਗੀਆਂ, ਨਾਰਮਲ ਜਿਹੀਆਂ ਹੀ ਲੈਣੀਆਂ।
ਦੀਦੀ, ਮੈਂ ਸਾਰੀ ਦਿਖਾ ਰਿਹਾ।
ਓਕੇ,
ਉਹ
ਵੈਸੇ ਦਿਖਾ ਰਹੇ ਆ ਤੁਹਾਨੂੰ
ਆਪਣੀ ਸਮਝਦੀ ਹੋ,
ਭਾਈ। ਬਾਕੀ ਆ ਤਾਂ ਚੀਜ਼ਾਂ ਨਾ ਬਹੁਤ ਸ਼ਾਨਦਾਰ ਹੈ।
ਇਹ ਤਾਂ ਛੋਟੀ ਜਿਹੀ ਜਿਵੇਂ ਨਾ ਉਹੀ ਸੋਹਣੀ ਲੱਗਦੀ ਹੈ। ਜਿੱਦਾਂ ਉਹ ਦੇਖ, ਉਹ ਦੇਖ, ਕੁਛ ਏਦਾਂ ਦੀ ਡਿਜ਼ਾਈਨ ਏਦਾਂ ਤਾਂ ਆ ਵੀ ਸੋਹਣੀ ਆ ਵੀ ਠੀਕ ਆ।
ਉਹੀ ਲੈਣੀ ਆ ਛੋਟੀ ਜੀ, ਖਾਸੀਆਂ ਬੜੀਆਂ।
ਦੇਖ ਏਦਾਂ ਦੀ।
ਦੀਦੀ ਇਹ ਵੀ ਬੜੀ ਜੀ ਉਹ ਆ।
ਨਹੀਂ ਜੈਸਮੀਨ, ਫਿਰ ਉਹ ਤਾਂ ਇੰਨੀ ਤਾਂ ਠੀਕ ਲੱਗਦੀ ਹੈ ਜਾਂ ਕੁਛ ਏਦਾਂ ਦੀ।
ਇਹ
ਆਹ ਵਾਲੇ ਦੋਨੋਂ ਜਰਕਨ ਦੇ ਆ, ਆਹ ਵੀ ਜਰਕਨ ਦਾ, ਉਹ ਡਾਇਮੰਡ ਦੇ ਦੋਨੋਂ।
ਆ ਤੇ ਆ ਡਾਇਮੰਡ
ਆ ਦੋਨੋਂ ਡਾਇਮੰਡ ਆ, ਦੋਨੋਂ ਜਰਕਨ ਹਨਾ।
ਜਰਕਨ ਦਾ ਮਤਲਬ ਕੀ ਹੁੰਦਾ?
ਇੱਕ ਇਹ ਵੀ ਬਹੁਤ ਚੱਲਦੀ ਹੈ
ਇਹ ਅਮਰੀਕਨ ਡਾਇਮੰਡ ਹੁੰਦੇ ਆ,
ਮਤਲਬ ਵੀ ਅੱਛਾ,
ਅਮਰੀਕਾ, ਅਮਰੀਕਾ ਦਾ ਪੈਸਾ।
ਕਟੀਅਰ। ਇਹਦਾ ਸੇਮ ਬ੍ਰੈਸਲੇਟ ਵੀ ਬਣਦਾ। ਇਹ
ਜੈਸਮੀਨ, ਆਹ ਦੇਖ ਵੀ ਰਿੰਗ ਟਾਈਪ ਆ ਗਈ ਆ, ਦੇਖ।
ਇਹਨੂੰ ਕਟੀਅਰ ਬੈਂਡ ਕਹਿੰਦੇ ਆ।
ਇੱਕ ਉਹ ਤਾਂ ਆ ਗਈ, ਆਹ ਦੇਖ ਲੈ। ਆਹ
ਉਹ ਵੀ ਸੋਹਣੀ ਲੱਗਦੀ ਆਈ ਆ।
ਹਾਂ, ਇੱਦਾਂ ਫਿਰ ਮੋਟੀ ਜੀ ਬਹੁਤ ਆ, ਕੱਪੜਾ ਜਿਹਾ ਨਾ ਏਦਾਂ ਦਾ ਠੀਕ ਆ। ਅਸੀਂ ਤਾਂ ਐ ਸਲਾਹ ਕਰ ਲਈ ਜੀ ਹੁਣੇ ਲੈ ਕੇ।
ਡਾਇਮੰਡ ਹੀ
ਅਸੀਂ ਪਸੰਦ ਕਰਕੇ ਰੱਖ ਦੇਣੀ ਭਾਜੀ, ਪੇਮੈਂਟ ਇਹ ਕਰ ਦੇਣਗੇ।
ਠੀਕ ਹੈ ਜੀ।
ਵਿੱਚ ਦੇਖਿਓ ਕਰਿਓ ਵੇਟ।
ਕੋਈ ਗੱਲ ਨਹੀਂ।
ਸਹੀ ਗੱਲ, ਹੌਲੀ ਹੌਲੀ ਲੱਗੀਆਂ ਮੈਂ ਇੱਕ ਦੂਜੇ ਨੂੰ ਸਲਾਹ ਦੇਣ।
2910।
ਕਿਹੜੀ ਵਾਲੀ ਤੇ ਜਰਕਨ ਦੀ ਆ ਨਾ।
ਸ਼ਰਕਨ।
ਫੋਨ ਸਾਇਲੈਂਟ ਤਾਂ ਨਹੀਂ ਆ?
38 ਦੀ ਹੈ, 38,000 ਦੀ ਹੈ।
38,000।
ਠੀਕ ਆ।
ਕੋਈ ਇੰਨੀ ਨਹੀਂ ਹੈਗਾ।
ਠੀਕ ਆ।
ਨਹੀਂ, ਵਧੀਆ ਵੈਸੇ ਰਿੰਗ ਦੇ ਹਿਸਾਬ ਨਾਲ ਤਾਂ ਚੀਜ਼ ਵੀ ਆ, ਫਿਰ ਦਿਖਦੀ ਹੀ ਆ।
ਠੀਕ ਆ, ਉਨੀ ਮਹਿੰਗੀ ਨਹੀਂ ਹੈਗੀ।
ਹਾਂ, ਵਾਕਿਆ ਚੀਜ਼ ਆ। ਇਹਦੇ 'ਚ ਭਾਜੀ ਡਾਇਮੰਡ ਦਾ ਹੀ ਮੁੱਲ ਆ, ਹਨਾ?
ਬਈ ਜਰਕਨ ਹੁੰਦਾ ਜੀ, ਇਹ ਫਾਈਨ ਕੁਆਲਿਟੀ 'ਚ ਲੱਗਿਆ ਹੁੰਦਾ।
ਹੂੰ।
ਇਹ ਐਜ਼ ਕੰਪੇਅਰ ਮਤਲਬ ਡਾਇਮੰਡ ਦੀ ਕਾਪੀ ਕਹਿ ਸਕਦੇ ਆਪਾਂ ਇਹਨੂੰ।
ਹੂੰ।
ਜਿਹੜਾ ਬੰਦਾ ਡਾਇਮੰਡ ਨਹੀਂ ਅਵੇਲ ਕਰ ਸਕਦਾ, ਉਹ ਜਰਕਨ ਪਾ ਲੈਂਦਾ।
ਹੂੰ।
ਨਹੀਂ, ਜਰਕਨ ਵਧੀਆ ਹੁੰਦਾ ਕਿ ਡਾਇਮੰਡ?
ਨਹੀਂ, ਵਧੀਆ ਚੀਜ਼ ਆ। ਲੈ।
ਜਰਕਨ ਆਪਣੀ ਜਗ੍ਹਾ, ਡਾਇਮੰਡ।
ਡਾਇਮੰਡ ਦਾ ਫਿਰ ਡਾਇਮੰਡ ਡਾਇਮੰਡ ਹੀ, ਜਰਕਨ ਡਾਇਮੰਡ ਦਾ ਮੁਕਾਬਲਾ ਨਹੀਂ ਕਰ ਸਕਦਾ।
ਅੱਛਾ, ਜਰਕਨ ਡਾਇਮੰਡ ਦਾ ਮੁਕਾਬਲਾ ਨਹੀਂ ਕਰ ਸਕਦਾ, ਪਰ ਮੈਂ ਡਾਇਮੰਡ ਲੈਣਾ
ਕੋਈ ਗੱਲ ਨਹੀਂ।
ਜੀ। ਮੇਰਾ ਸੁਪਨਾ ਕਦ ਪੂਰਾ ਕਰ?
ਉਹ ਲੈ ਲਈ ਤੂੰ, ਤੈਨੂੰ ਜਵਾਬ ਆ ਹੱਦ।
ਆ ਦੇ, ਆ ਦੇ। ਪਰ ਇਹ ਮੋਤੀ ਦੀ ਕੇਅਰ ਕਰਨੀ ਪੈਣੀ ਤੈਨੂੰ।
ਨਹੀਂ ਦੀਦੀ, ਇਹ ਨਹੀਂ ਉਤਰਦੇ, ਉਤਰਨਾ ਨਹੀਂ, ਜਿੰਨਾ ਮਰਜ਼ੀ ਪੱਟ ਲੈ ਲਓ, ਇਹ ਚੀਜ਼ ਇਹੋ ਜਿਹੀ ਹੈ।
ਹੁਣ ਤੂੰ ਪੱਟਣ ਨਾ ਲੱਗ ਪਈ।
ਉਹ ਤੂੰ
ਤੁਹਾਨੂੰ ਦੱਸ ਰਹੀ ਆ ਮੈਂ, ਤੁਹਾਡੇ ਮਨ 'ਚ ਗੱਲ ਇਦਾਂ ਦੀ ਆ। ਇਹ ਵੀ ਦੇਖਿਓ ਜੀ, ਇੱਕ ਲਾਸਟ ਬਸ।
ਲੈ ਲਓ।
ਕੋਕੇ ਚ ਵੀ ਤਾਂ ਨੱਕ ਵੀ ਗਿਰੇ ਜਾਂਦੇ ਆ।
ਨਹੀਂ ਗਿਰਦੇ ਹੈਗੇ, ਇਹ ਕੁਛ ਨਹੀਂ ਜਾ।
ਕੋਕਾ ਉਹ ਚੀਜ਼ ਹੋਰ ਆ, ਇਹ ਤਾਂ ਮਤਲਬ।
ਇਹ ਜੈਸਮੀਨ ਹੋ ਗਈ 1.5 ਲੱਖ ਰੁਪਏ ਦੀ ਹੈ। ਸਿੰਗਲ ਪੁਆਇੰਟ ਰਹਿਣਾ, ਇਹ ਮਹਿੰਗਾ ਹੁੰਦਾ ਥੋੜਾ ਜਿਹਾ।
ਇਹ ਡੇਢ ਦੀ ਹੈ ਭਾਜੀ?
ਜਿਹੜਾ ਸਿੰਗਲ ਸਟੋਨ ਹੈ ਨਾ। ਹਾਂਜੀ ਭਾਜੀ।
ਵਾਹ ਵੀ ਵਾਹ।
ਇਹ ਸਿੰਗਲ ਸਟੋਨ ਮਹਿੰਗਾ ਹੁੰਦਾ ਭਾਜੀ।
ਅੱਛਾ ਜੀ।
ਚਲੋ, ਜਿਹਨੇ ਦੇਣੀ ਆਪੇ ਡਿਸੀਜਨ ਲੈਣਗੇ, ਜਿਹੜੀ ਲੈਣੀ ਇਹਨਾਂ ਨੇ।
ਲਓ ਜੀ, 1.5 ਲੱਖ।
ਮੈਂ ਜੈਸਮੀਨ ਨੂੰ ਆਖਣ ਡਈ ਆ ਨਾ, ਮੈਂ ਭਾਜੀ ਹੁਣਾਂ ਦਾ ਮੋਤੀ ਭਾਜੀ ਹੁਣਾਂ ਦੇਖਿਆ, ਆਪਾਂ ਆਪਣਾ ਮੋਤੀ ਪਾ।
1.5 ਲੱਖ ਦੀ ਰਿੰਗ, ਵਧੀਆ ਚੀਜ਼ ਆ।
ਹਮ। ਤੇ ਕਿਆ ਵੇ ਦਾ ਕਦੋਂ ਜ਼ਮਾਨਾ ਕਿੱਥੇ ਪਹੁੰਚ ਗਿਆ, ਕਿਆ ਕੀਮਤ ਹੈ ਨਾ ਇੰਨੀ ਕੁ ਜਿੰਨੀ ਚੀਜ਼ ਦੀ।
ਲਓ ਭਾਜੀ।
ਕਰ ਲਈ ਬੰਦ।
ਤੇ ਆਏ ਨਹੀਂ ਹੈਗੇ, ਉਹ ਕਹਿੰਦੇ ਪ੍ਰਸ਼ਾਦਾ ਛਕਣ ਗਏ ਹੋਏ ਆ।
ਹੂੰ। ਪਰ ਮੈਨੂੰ ਇਦਾਂ ਦੀਆਂ ਚੈਨਾਂ ਵੀ ਇਦਾਂ ਦੀਆਂ ਭਰੀਆਂ ਵੀ ਆ।
ਉਹ ਖਾਣਾ ਖਾਣ ਗਿਆ।
ਥੱਲੇ ਸ਼ੋਅ ਕਰ ਦੋ ਬੇਸ਼ੱਕ ਤੁਸੀਂ ਇਹਨੂੰ ਰਹਿਣੇ ਦਿਓ। ਹਾਂ, ਏਦਾਂ ਹੀ ਰੱਖੋ।
ਇੱਕ ਦੋਵੇਂ ਪਾਸੇ ਆ, ਇੱਕੋ ਪਾਸੇ ਆ।
ਇਹ ਤਾਂ ਚੈਨ ਜੀ ਟੁੱਟੇ ਜਾਣੀ।
ਆ ਦੇ, ਖੋਲ ਕੇ ਦੇਖਦੇ ਹਾਂ, ਫਿਰ ਪਤਾ ਲੱਗੂਗਾ।
ਹੂੰ।
ਆ ਦੇ।
ਤੂੰ ਵੀ ਸਾਨੂੰ ਫੋਨ ਕਰਕੇ ਰਾਤ ਨੂੰ ਖੋਲਣਾ ਨਹੀਂ ਪਿਆ ਕਰਨਾ।
ਨਾ ਤਾਂ ਕੋਈ ਚੱਕਰ ਨਹੀਂ, ਉਹ ਨਹੀਂ ਖਿੰਨਦੀ, ਉਹ ਤਾਂ ਕਲਯੁੱਗ ਦੀ ਭੈਣ ਕਿਆ ਹੋਗਾ ਤਾਂ ਕੁੰਭਕਰਨ ਦੀ ਧੀ ਆ ਉਹ।
ਫਿਰ ਵੀ ਆਪ ਨੂੰ ਉਹ ਕਰਨਾ ਪੈਣਾ।
ਨਹੀਂ ਹਾਂ, ਉਹ ਤਾਂ ਕਰਨੀ ਹੈ ਤਾਂ ਮੈਂ ਫਿਰ ਵੀ ਹੋਰ ਵੀ ਇਹਨੂੰ ਆਪਸ਼ਨ ਚ ਕੱਢ ਲਓ, ਹੋਰ ਇਸ ਦੇ ਨਾਲੋਂ ਘੱਟ ਵੀ ਦੇਖ ਲੈਂਦੇ ਮਾੜਾ ਮੋਟਾ, ਹੋਰ ਵੀ ਕੁਝ ਦੇਖ ਲੈਂਦੇ ਆ।
ਹੂੰ। ਹੂੰ।
ਡਿਜ਼ਾਈਨ ਤਾਂ ਬਹੁਤ ਆ ਵੈਸੇ।
ਦੀਪਕ ਤੂੰ ਵੀ ਦੇਖ ਮਾੜਾ ਮੋਟਾ ਕੁਛ।
ਤੈਨੂੰ ਛਣਕਣ ਵਾਲੀਆਂ ਪਸੰਦ ਆ, ਕਾਲੇ ਮੋਤੀਆਂ ਵਾਲੀਆਂ ਪਸੰਦ
ਛਣਕਣ ਚਾਹੀਦੀ ਆ ਮੈਨੂੰ, ਛਣ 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 ਛਣ।
ਆ? ਕਾਲੇ ਮੋਤੀਆਂ ਤੇ ਜਿੱਦਾਂ ਆ ਜਾਂਦੀਆਂ, ਉਹ ਨੀ ਛਣਕਣ ਵਾਲੀਆਂ ਆਉਂਦੀਆਂ।
ਨਹੀਂ ਦੀਦੀ, ਇਹ ਨਹੀਂ ਲੈਣੀ ਹੈ।
ਇਹਨੇ ਇਦਾਂ ਦੀਆਂ ਛਣਕਣ ਵਾਲੀਆਂ। ਬਹੁਤ
ਕੋਈ ਨਹੀਂ, ਬਣ ਜਾਊਗਾ।
ਆਹ ਤਾਂ ਇੱਕੋ ਚੀਜ਼ ਹੋ ਗਈ।
ਆ ਦੇ
ਕਰੂੰਗਾ।
ਠੀਕ ਆ, ਕੁਛ ਜਿਹਦਾ ਚੈਨ ਜੀ ਲਟਕਦੀ ਹੋਵੇ ਹੇਠਾਂ ਨੂੰ, ਇਦਾਂ ਦਾ ਕੁਛ।
ਵਧੀਆ।
ਆ ਵੀ ਇਹਦੇ ਵਿੱਚ ਆ।
ਦੀਦੀ, ਇਹ ਤਾਂ ਅਜੀਬ ਜਿਹਾ ਲੱਗਦੀ ਹੈ। ਉਹ ਤਾਂ ਹੈ ਤਾਂ ਠੀਕ ਸੀਗੀਆਂ।
ਨਹੀਂ, ਇਹਦੇ ਵਿੱਚ ਆਹ ਚੀਜ਼ਾਂ, ਆਹ ਡਿਜ਼ਾਈਨ ਥੋੜਾ ਜਿਹਾ ਚੇਂਜ ਹੋਵੇ ਤੇ।
ਹਾਂ ਵੀ ਠੀਕ ਆ ਕੁਛ, ਦੇਖਿਓ ਤਾਂ ਹੋਰ ਤਾਂ।
ਇਹ ਵਿਆਹ ਵਾਸਤੇ ਲੈਣੀ ਹੈ ਨਾ?
ਹਾਂਜੀ।
ਵਿਆਹ ਵਾਸਤੇ।
ਆ ਦੇ ਛਣਕਣ।
ਬਾਕੀ ਇਹ 'ਚ ਘੁੰਗਰੂ ਪੈ ਜੂਗੇ ਇਹਦੇ।
ਬਸ ਫਿਰ ਸਰ ਗਿਆ, ਇੱਕ ਇੱਕ ਘੁੰਗਰੂ ਪੈ ਜਾਵੇ ਚਾਹੇ, ਮੈਨੂੰ ਤਾਂ ਉਹਦਾ ਹੀ ਆ ਬਸ।
ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆ ਸੋਹਣੀ ਲੱਗਦੀ ਹੈ ਨਾ।
ਕੁੰਡੇ ਔਰ ਘੁੰਗਰੂ ਪੈ ਜਾਣਾ।
ਕਿੰਨੇ ਪੈਸੇ ਲੱਗਦੇ? ਹੱਥ ਰੱਖ।
ਸੋਹਣੀ ਲੱਗਦੀ ਹੈ ਜੀ।
ਹੂੰ।
ਦੀਪਕ, ਸੋਹਣੀ ਲੱਗਦੀ ਹੈ। ਹੂੰ।
ਇੱਕ ਇੱਕ ਪੈ ਜਾਣਾ, ਹੁਣ ਜ਼ਿਆਦਾ ਨਹੀਂ ਹੈਗੇ, ਠੀਕ ਆ।
ਕਰਿਓ ਤਾਂ ਭਾਜੀ ਤਾਂ ਵੇਟ ਕਿਆ ਬਣਦਾ, ਦੇਖਿਓ ਤਾਂ।
ਵੇਟ ਕਰੋ। ਚਾਹ ਚਾਹ ਕਾਫੀ ਕੁਝ ਮੰਗਾਵਾਂ?
ਉਦਾਂ ਦੇ ਵਿੱਚ ਕੁਛ ਹੋਰ।
ਬਸ ਜੀ ਬਸ ਭਾਜੀ, ਧੰਨਵਾਦ ਜੀ।
ਨਹੀਂ, thank you.
ਮੈਂ ਕਹਿੰਦਾ ਨਵੀਂ ਕੋਠੀ ਲੱਗੇ ਵੇ ਭਾਜੀ ਛੱਤਣ ਉੱਧਰ ਹੈ ਜੀ।
ਹਾਂਜੀ ਹਾਂਜੀ ਭਾਜੀ।
ਹਾਂ, ਮੈਂ ਦੇਖਿਆ ਤੁਹਾਨੂੰ ਉੱਥੇ ਬੈਠਿਆਂ ਨੂੰ ਬਾਹਰ ਕੁਰਸੀ ਤੇ।
71 140।
71 140। 13,000 ਰੁਪਏ ਦੀਆਂ ਭੈਣ।
13 ਦੀਆਂ।
ਠੀਕ ਹੈ ਇੰਨੀਆਂ ਕਿ ਹਲਕੀਆਂ ਕਰਨੀਆਂ? ਚਾਂਜਾ ਬਹੁਤ ਵਧੀਆ ਫਿਰ।
ਨਹੀਂ ਨਹੀਂ, ਹੈ ਤਾਂ ਸੋਹਣੀਆਂ ਇਹ।
ਹਾਂ।
ਦੇਖ ਲੈਂਦੇ ਹਾਂ, ਕੋਈ ਨਹੀਂ।
ਪਰ ਪਤਾ ਕੀ ਜੈਸਮੀਨ, ਰੋਜ਼ ਰੋਜ਼ ਨਹੀਂ ਬਣਦੀਆਂ, ਓਕੇ।
ਨਹੀਂ, ਹਾਂ, ਇਹ ਹੈ ਭਾਜੀ।
ਹਾਂ, ਇੱਕ ਵਾਰੀ ਚੀਜ਼ ਬਣਦੀ ਵਧੀਆ ਬਣਦੀ ਹੈ।
ਹੂੰ, ਇਹ ਤਾਂ ਗੱਲ
ਉਹ ਕਹਿੰਦੇ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ ਬਾਰ।
ਹੈ।
ਕਿਆ ਹੋਇਆ? ਨਹੀਂ ਗੱਲ।
ਪਤਾ ਕੀ ਗੱਲ ਹੈ, ਤੁਸੀਂ ਬੋਲੇ, ਇਹਨਾਂ ਨੇ ਹਾਮੀ ਭਰੀ, it means ਇਹ ਹੈਗੇ ਦਵਾਉਣ ਦੇ ਹੱਕ 'ਚ, ਨਹੀਂ ਮੈਂ ਆਪਣੇ ਆਪ ਹੀ ਲੈਣਾ ਸੀ।
ਹਾਂ, ਨਹੀਂ ਤੇ ਫਿਰ ਉਹ ਮੇਰੇ ਹੱਕ 'ਚ ਹੀ ਬੋਲੂਗੇ ਉਹ।
ਲੈ ਆ ਦੇ।
ਇਹਨਾਂ ਦਾ ਵੀ ਕਰਕੇ ਦੇਖਿਓ ਇੱਕ ਮਿੰਟ।
ਚਾਹ ਕੌਫੀ ਕੁਛ ਮੰਗਾਵਾਂ?
ਨਹੀਂ,
ਨਹੀਂ ਬਸ ਜੀ ਬਸ ਭਾਜੀ, ਧੰਨਵਾਦ ਜੀ, ਧੰਨਵਾਦ।
ਉਹ ਘਰ ਪਰਿਵਾਰ ਸਭ ਠੀਕ ਹੈ ਬੱਚੇ?
ਸਭ ਠੀਕ ਠਾਕ ਹੈ।
ਐ ਤਾਂ ਆ ਵੀ ਸ਼ੰਖ ਦੀਆਂ, ਆ ਦੇਖ।
ਕਿਰਪਾ ਜੀ ਮਾਲਕ ਦੀ।
ਨਹੀਂ, ਉਹ ਤਾਂ ਕੁਝ ਹੋਰ ਹੀ ਹੈ।
5730 57030
ਬਹੁਤ ਸੋਹਣੀ ਲੱਗਦੀ।
ਇਹ ਹਲਕੀ ਨੇ ਜੈਸਮੀਨ,
ਕੋਈ ਨਾ, ਦੱਸਿਓ ਤਾਂ ਇਹਨਾਂ ਦਾ।
040।
ਇਹ 9500 ਦੀ ਹੈ।
ਅੱਛਾ, ਪਰ ਜੇ ਟੁੱਟਣਗੀਆਂ ਤਾਂ ਨਹੀਂ?
ਨਹੀਂ ਨਹੀਂ, ਅੱਠਾ ਪਾਇਆ ਟੁੱਟਦੀ ਨਹੀਂ ਹੈ।
ਵੀ ਏਦਾਂ ਵੀ ਦੇਖਿਓ, ਏਦਾਂ ਕਰੇ ਤੇ।
ਐ ਤਾਂ ਭੈਣ ਮੇਰੀ ਹੁਣ ਤੂੰ ਚਾਹੇ 10 ਤੋਲੇ ਦੀ ਲੈ ਲੈ, ਟੁੱਟਣ ਦੀ ਗਰੰਟੀ ਕੋਈ ਨਹੀਂ ਦਿੰਦਾ, ਗਰੰਟੀ ਚਾਂਦੀ ਦੀ ਆਉਂਦੀ ਬਸ ਕੱਲੀ।
ਨਹੀਂ, ਫੇਰ ਵੀ ਏਦਾਂ ਕਰੇ ਤੇ ਤਾਂ ਨਹੀਂ ਹੁੰਦੀ?
ਨਹੀਂ ਨਹੀਂ, ਐ ਤਾਂ ਕਿਤੇ ਨਹੀਂ ਜਾਂਦੀਆਂ, ਅਸੀਂ ਰੋਜ਼ ਵੇਚਦੇ ਹੀ ਆ।
ਤੈਂ ਜ਼ਰੂਰ ਐ ਕਰਨਾ।
ਨਹੀਂ, ਉਹ ਕਈ ਵਾਰ ਹੋ ਜਾਂਦਾ ਹੈ, ਤਾਂ ਪੁੱਛ ਰਹੀ ਹਾਂ ਮੈਂ।
ਗਰੰਟੀ ਐਕਚੁਅਲੀ ਗਰੰਟੀ ਚਾਂਦੀ ਦੀ ਆਉਂਦੀ, ਟੁੱਟਣ ਦੀ ਗਰੰਟੀ ਕੋਈ ਨਹੀਂ ਆਉਂਦੀ ਹੈਗੀ, ਨਾ ਹੀ ਕੋਈ ਦੇ ਸਕਦਾ।
ਅੱਛਾ, ਇੱਕ ਤਾਂ ਆਹ ਕੱਢੋ ਸਾਈਡ ਤੇ, ਇੱਕ ਚੈਨ ਵਾਲੀਆਂ ਵੀ ਦਿਖਾਇਓ ਮੈਨੂੰ ਵੈਸੇ।
ਉਹਦੇ ਨਾਲੋਂ ਇਹ ਜ਼ਿਆਦਾ ਵਧੀਆ ਜੈਸਮੀਨ, ਉਹਦੇ ਨਾਲੋਂ ਜ਼ਿਆਦਾ ਵਧੀਆ।
ਝਾਂਜਰਾਂ ਹੀ ਚੈਨ ਵਾਲੀਆਂ। ਹਾਂ,
ਓਕੇ, ਚੈਨ ਟੁੱਟ ਜਾਂਦੀ ਹੈ, ਇਹ ਟੁੱਟਣ ਵਾਲੀ ਨਹੀਂ ਹੈ, ਵਧੀਆ ਚੀਜ਼ ਹੈ,
ਅੱਛਾ,
ਵੀਰੇ, ਮੈਂ ਤੈਨੂੰ ਜੁੱਤੀਆਂ ਪਾਉਣੀ ਆ ਚੈਨ ਪਤਲੀਆਂ ਜਿਹੀਆਂ ਚੈਨ ਦੀਆਂ।
ਮਜ਼ਬੂਤ ਹੈ।
ਸਿੰਪਲ।
ਹਾਂ, ਦਿਖਾਇਓ ਇੱਕ ਮਿੰਟ ਵੈਸੇ। ਨਹੀਂ, ਇਹ ਤਾਂ ਜਦੋਂ ਮੁੜਦੀਆਂ ਇਸ ਜਾਣੀਆਂ।
ਆ ਵੀ ਸਿੰਪਲ। ਆ ਦੇ, ਆ ਤਾਂ ਜਮਾ ਹੀ ਸੋਹਣੀ ਆ।
ਇਹ ਤਾਂ ਹਲਕੀ ਹੈ,
ਇਹ ਨਹੀਂ ਚੱਲਣੀਆਂ।
ਉਹ ਠੀਕ ਹੈ।
ਕਿੰਨਾ ਲਵਾਂਗੇ, ਕਿੰਨਾ ਕਿਆ ਕਰੂੰਗੇ, ਚਲੋ ਦੇਖਦੇ ਹਾਂ। ਮਿਲਦੇ ਹਾਂ ਜੀ ਫਿਰ ਥੋੜੇ ਟਾਈਮ ਤੱਕ।